ਇੱਕ ਵੱਡਾ ਗੱਠਜੋੜ ਹੋਣ ਦੀ ਕਗਾਰ ਤੇ ਹੈ। ਇਹ ਗੱਠਜੋੜ ਡਾਮਾਡੋਲ ਸਥਿਤੀ ਦੇ ਵਿੱਚੋਂ ਲੰਘਦਾ ਹੋਇਆ ਲੱਗਦਾ ਕਿ ਹੁਣ ਹੋ ਜਾਵੇਗਾ, ਐਂ ਪ੍ਰਤੀਤ ਹੋਣ ਲੱਗਿਆ। ਹਾਲ ਹੀ ਦੇ ਵਿੱਚ raghavchadha ਦੇ ਕੁਝ ਬਿਆਨ ਸਾਹਮਣੇ ਆਏ ਨੇ ਔਰ ਦੂਜੇ ਪਾਸਿਓਂ congress ਪਾਰਟੀ ਦੇ ਵੱਲੋਂ ਵੀ ਇਸ ਵੱਲ ਹਰੀ ਝੰਡੀ ਰੱਖ ਕੇ ਵੇਖਿਆ ਜਾ ਰਿਹਾ। ਹਾਲਾਂਕਿ ਅਜੇ ਤੱਕ ਕੋਈ ਸਹਿਮਤੀ ਨਹੀਂ ਬਣੀ ਗਈ, ਪਰ ਸਹਿਮਤੀ ਕਿਤੇ ਨਾ ਕਿਤੇ ਬਣ ਸਕਦੀ ਹੈ, ਆਸਾਰ ਨਜ਼ਰ ਆ ਰਿਹਾ ਹੈ। ਗੱਲ ਕੀਤੀ ਜਾ ਰਹੀ ਹੈ ਹਰਿਆਣਾ ਵਿਧਾਨ ਸਭਾ ਇਲੈਕਸ਼ਨਸ ਦੀ ਔਰ ਇਹਨਾਂ ਦੇ ਵਿੱਚ ਜਿਹੜੀਆਂ ਇਲੈਕਸ਼ਨਸ 5 ਅਕਤੂਬਰ ਨੂੰ ਹੋਣ ਜਾ ਰਹੀਆਂ ਨੇ, ਉਹਨਾਂ ਇਲੈਕਸ਼ਨਸ ਦੇ ਵਿੱਚ ਵੱਡਾ ਗੱਠਜੋੜ aamaadmiparty ਦਾ ਤੇ congress ਦਾ ਹੋ ਸਕਦਾ ਹੈ। ਜਿਹੜਾ ਗੱਠਜੋੜ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਕੰਮ ਕੀਤਾ ਹਰਿਆਣੇ ਅੰਦਰ, ਉਹੀ ਗੱਠਜੋੜ ਜਿਹੜਾ ਹੈ ਉਹ ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਹਰਿਆਣੇ ਵਿੱਚ ਹੋ ਸਕਦਾ ਹੈ। ਇਹਦੇ ਚਰਚਾਵਾਂ ਜਿਹੜੀਆਂ ਨੇ ਉਹ ਵੱਧਦੀਆਂ ਜਾ ਰਹੀਆਂ। ਅਜੇ ਲੰਘੇ ਕੱਲ ਤੱਕ ਇਹ ਚਰਚਾਵਾਂ ਵਿਰਾਮ ਤੇ ਸਨ। ਕਿਹਾ ਜਾ ਰਿਹਾ ਸੀ ਕਿ ਸਹਿਮਤੀ ਬਣਦੀ ਨਹੀਂ ਪਈ। ਇੱਕ ਦਾਅਵਾ ਕੀਤਾ ਜਾ ਰਿਹਾ ਸੀ ਕਿ 7 ਤੋਂ 10 ਜਾਂ 11 ਸੀਟਾਂ ਵੀ ਜਿਹੜੀਆਂ ਹੈ ਉਹ aamaadmiparty ਮੰਗਦੀ ਪਈ ਹੈ, ਪਰ congress ਪਾਰਟੀ ਹਰਿਆਣੇ ਵਿੱਚ 5 ਤੋਂ 6 ਸੀਟਾਂ ਦੇਣ ਤੋਂ ਵੱਧ ਸੀਟਾਂ ਦੇਣ ਨੂੰ ਤਿਆਰ ਨਹੀਂ ਸੀ। ਪਰ ਹੁਣ ਆ ਕੇ ਦੁਬਾਰਾ ਇਹ ਚਰਚਾ ਸ਼ੁਰੂ ਹੋ ਗਈ ਹੈ, ਚਰਚਾ ਛਿੜ ਗਈ ਹੈ। raghavchadha ਦੇ ਕੁਝ ਬਿਆਨ ਆਏ ਨੇ, ਉਹਨਾਂ ਬਿਆਨਾਂ ਤੋਂ ਬਾਅਦ ਦੁਬਾਰਾ ਇਹ ਚਰਚਾ ਛਿੜ ਗਈ ਹੈ ਕਿ ਕੀ CM Bhagwant Mann ਅਤੇ ਰਾਜਾ ਵੜਿੰਗ ਹੁਣ ਸਟੇਜ ਸਾਂਝੀ ਕਰਨਗੇ, ਦੋਵੇਂ ਜਾਣੇ ਇਕੱਠੇ ਹੋ ਕੇ ਪਾਰਟੀ ਹਿੱਤਾਂ ਵਾਸਤੇ ਕੰਮ ਕਰਨਗੇ, ਇੱਕ ਸਟੇਜ ਦੇ ਉੱਤੇ ਰਲ ਕੇ ਕੰਮ ਕਰਨਗੇ। ਪੰਜਾਬ ਦੀ ਸਿਆਸਤ ਹਰਿਆਣੇ ਦੀ ਸਿਆਸਤ ਦੇ ਨਾਲ ਪ੍ਰਭਾਵਿਤ ਹੋ ਰਹੀ ਹੈ, ਇਹ ਹੋਣਾ ਲਾਜ਼ਮੀ ਵੀ ਹੈ। ਹੁਣ ਪੰਜਾਬ, ਹਰਿਆਣਾ ਜਾਂ ਹਿਮਾਚਲ ਜਾਂ ਰਾਜਸਥਾਨ, ਇਹਨਾਂ ਦੀ ਸਿਆਸਤ ਜਿਹੜੀ ਆ ਉਹ ਜ਼ਿਆਦਾਤਰ ਇੱਕ ਦੂਸਰੇ ਦੇ ਨਾਲ ਇਫੈਕਟ ਹੁੰਦੀ ਰਹਿੰਦੀ ਹੈ। ਜੇ ਹਿਮਾਚਲ ਜਾਂ ਹਰਿਆਣਾ ਜਾਂ ਰਾਜਸਥਾਨ ਦੇ ਵਿੱਚ ਕੁਝ ਸਿਆਸੀ ਹਾਲਾਤ ਹੋਣ ਤਾਂ ਉਹਦੇ ਨਾਲ ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਜ਼ਿਆਦਾਤਰ ਇਫੈਕਟ ਹੁੰਦੀ ਨਜ਼ਰ ਆਉਂਦੀ ਹੈ, ਆਉਂਦੀ ਰਹੀ ਹੈ ਔਰ ਸ਼ਾਇਦ ਆਉਂਦੀ ਰਹੇਗੀ ਵੀ। ਔਰ ਹੁਣ ਦੁਬਾਰਾ ਉਹੀ ਹਾਲਾਤ ਬਣਦੇ ਪਏ ਨੇ ਜਿੱਥੇ raghavchadha ਦੇ ਕੁਝ ਬਿਆਨ ਸਕਾਰਾਤਮਕ ਖਬਰਾਂ ਦੇ ਰਹੇ ਨੇ, ਉੱਥੇ ਦੂਜੇ ਪਾਸੇ ਪੰਜਾਬ ਦੇ ਅੰਦਰਲੇ ਸਿਆਸੀ ਹਾਲਾਤ ਜਿਹੜੇ ਨੇ ਇਸ ਅਵਸਥਾ ਦੇ ਨਾਲ ਬਦਲ ਸਕਦੇ ਨੇ, ਕਿਉਂਕਿ ਜ਼ਾਹਿਰ ਤੌਰ ਦੇ ਉੱਤੇ ਜੇ ਹਰਿਆਣੇ ਦੇ ਵਿੱਚ ਗੱਠਜੋੜ ਹੁੰਦਾ ਤੇ ਪੰਜਾਬ ਦੇ ਲੀਡਰਾਂ ਨੂੰ, ਭਾਵੇਂ aamaadmiparty ਦੇ ਹੋਣ ਭਾਵੇਂ congress ਦੇ ਹੋਣ, ਇਹਨਾਂ ਨੂੰ ਪ੍ਰਚਾਰ ਕਰਨ ਵਾਸਤੇ ਤਾਂ ਉੱਥੇ ਜਾਣਾ ਹੀ ਪਏਗਾ। ਹੁਣ ਰਾਜਾ ਵੜਿੰਗ ਇੱਕ ਵੱਡਾ ਚਿਹਰਾ ਹੈ, CM Bhagwant Mann ਇੱਕ ਵੱਡਾ ਚਿਹਰਾ ਹੈ, ਮੁੱਖ ਮੰਤਰੀ ਚਿਹਰਾ ਹੈ, ਜਿਸ ਵਾਸਤੇ ਜ਼ਾਹਿਰ ਤੌਰ ਤੇ ਹਰਿਆਣੇ ਦੇ ਅੰਦਰ ਪ੍ਰਚਾਰਕ ਗਤੀਵਿਧੀਆਂ ਲਈ ਜਾਣਾ ਪਵੇਗਾ। CM Bhagwant Mann ਤਾਂ ਆਲਰੇਡੀ ਕਰ ਰਹੇ ਹੈ ਪ੍ਰਚਾਰਕ ਗਤੀਵਿਧੀਆਂ, congress ਵੱਲੋਂ ਵੀ ਸੱਦਿਆ ਜਾ ਸਕਦਾ ਹੈ ਜਾਂ ਉੱਥੇ ਭੇਜਿਆ ਜਾ ਸਕਦਾ ਹੈ। ਇਹੋ ਜਿਹੀ ਸਥਿਤੀ ਦੇ ਵਿੱਚ ਜੇ ਗੱਠਜੋੜ ਹੁੰਦਾ ਤੇ ਦੋਵੇਂ ਜਣੇ, ਜਾਂ ਕਹਿ ਦਈਏ ਕਿ ਬਾਕੀ ਜਿਹੜੇ ਲੀਡਰ ਨੇ congress ਦੇ, ਭਾਵੇਂ ਉਹ ਪ੍ਰਤਾਪ ਬਾਜਵਾ ਹੋਣ ਭਾਵੇਂ ਸੁਖਜਿੰਦਰ ਰੰਧਾਵਾ ਹੋਣ, ਜਿਹੜੇ ਪੁਰਜ਼ੋਰ ਨਿਖੇਧੀ ਕਰਦੇ ਰਹੇ CM Bhagwant Mann ਦੀ, ਜੇ ਗੱਠਜੋੜ ਹੁੰਦਾ ਤੇ ਇਹਨਾਂ ਨੂੰ ਇੱਕ ਸਟੇਜ ਦੇ ਉੱਤੇ ਇਕੱਠਿਆਂ ਹੋਣਾ ਪਏਗਾ, ਇੱਕ ਦੂਸਰੇ ਦੇ ਗੁਣਗਾਨ ਕਰਨੇ ਪਊਗੇ ਉੱਥੇ ਲੋਕਾਂ ਅੱਗੇ, ਜਿਹੜੇ ਹੁਣ ਇੱਕ ਦੂਸਰੇ ਦੇ ਵੱਲ ਅੱਖ ਚੱਕ ਕੇ ਨਹੀਂ ਰਾਜ਼ੀ, ਇੱਕ ਦੂਸਰੇ ਦੇ ਵੱਲ ਵੇਖ ਕੇ ਨਹੀਂ ਰਾਜ਼ੀ। ਹੁਣ ਉੱਥੇ ਜਾ ਕੇ ਜੇ ਗੱਠਜੋੜ ਹੁੰਦਾ ਤਾਂ ਕੀ ਇੱਕ ਦੂਸਰੇ ਦੇ ਸੋਹਲੇ ਗਾਉਣਗੇ ਜਾਂ ਨਹੀਂ, ਸਵਾਲ ਤਾਂ ਇਹ ਖੜਦਾ। ਤੇ ਦੂਜੀ ਵੱਡੀ ਗੱਲ, raghavchadha ਦੇ ਕੁਝ ਬਿਆਨ ਸਾਹਮਣੇ ਆਏ ਨੇ। ਦੀਪਕ ਬਾਬਰੀਆ ਇੱਕ ਵੱਡੇ ਲੀਡਰ ਨੇ congress ਦੇ ਹਰਿਆਣਾ ਤੋਂ ਔਰ raghavchadha aamaadmiparty ਤੋਂ। ਕਿਹਾ ਜਾ ਰਿਹਾ ਕਿ ਦੋਵਾਂ ਦੇ ਵਿੱਚ ਚਰਚਾਵਾਂ ਚੱਲਦੀਆਂ ਪਈਆਂ ਔਰ ਇਹ ਵੀ ਸੁਣਨ ਨੂੰ ਆ ਰਿਹਾ ਕਿ aamaadmiparty 5 ਸੀਟਾਂ ਤੇ ਵੀ ਲੜਨ ਨੂੰ ਤਿਆਰ ਹੈ ਹਰਿਆਣੇ ਦੇ ਵਿੱਚ। ਕਿਹਾ ਜਾ ਰਿਹਾ ਕਿ 5 ਸੀਟਾਂ ਉੱਤੇ ਵੀ ਲੜ ਸਕਦੀ ਹੈ aamaadmiparty ਗੱਠਜੋੜ ਕਰਕੇ। ਔਰ ਦੂਜੇ ਪਾਸੇ raghavchadha ਦੇ ਬਿਆਨ ਜਿਹੜੇ ਬਾਰ-ਬਾਰ ਕਿਹਾ ਜਾ ਰਿਹਾ ਕਿ raghavchadha ਦੇ ਬਿਆਨ ਇਦਾਂ ਦੇ ਸਾਹਮਣੇ ਆ ਰਹੇ, ਜਿਸ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਸਕਾਰਾਤਮਕ ਨਤੀਜੇ ਨਿਕਲ ਸਕਦੇ ਨੇ ਔਰ ਪਾਰਟੀ ਦੇ ਵੱਖ-ਵੱਖ ਪਾਰਟੀਆਂ ਦੇ ਹਿੱਤਾਂ ਤੋਂ ਉੱਪਰ ਉੱਠ ਕੇ ਇੱਕ ਹਿੱਤ ਵੱਲ ਹਰਿਆਣੇ ਦੀ ਖੁਸ਼ਹਾਲੀ ਵਾਸਤੇ ਕੰਮ ਕਰਨਾ ਹੋਵੇਗਾ। ਇਸ ਆਧਾਰ ਦੇ ਉੱਤੇ raghavchadha ਦਾ ਬਿਆਨ ਸਾਹਮਣੇ ਆਇਆ ਔਰ ਇੱਥੋਂ ਤੱਕ ਕਿਹਾ ਕਿ ਜੇ ਤਾਂ ਵੀ ਸੂਤ ਨਹੀਂ ਆਵੇਗਾ ਤੇ ਫਿਰ ਵੇਖਿਆ ਜਾਵੇਗਾ। ਮਤਲਬ ਕਿ ਕਿਤੇ ਨਾ ਕਿਤੇ ਉਹਨਾਂ ਨੇ ਸਕਾਰਾਤਮਕ ਪੱਖ ਜਿਹੜਾ ਉਹ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਔਰ ਗੱਠਜੋੜ ਦੇ ਦਰਵਾਜ਼ੇ ਜਿਹੜੇ ਨੇ ਉਹ ਖੁੱਲ੍ਹੇ ਛੱਡ ਦਿੱਤੇ ਨੇ। ਹੋ ਸਕਦਾ ਹੈ ਕਿ ਆਉਂਦੇ ਕੱਲ੍ਹ ਤੱਕ, ਯਾਨੀ ਕਿ ਮੰਗਲਵਾਰ ਤੱਕ ਜਾਂ ਅੱਜ ਸੋਮਵਾਰ ਨੂੰ ਵੀ ਇਹ ਸ਼ੋਰ ਹੋ ਜਾਵੇ ਕਿ ਇਹ ਗੱਠਜੋੜ ਹੋਣਾ ਹੈ ਨਹੀਂ ਹੋਣਾ, ਪਰ ਤਾਂ ਵੀ ਇਸ ਮਾਮਲੇ ਨੂੰ ਲੈ ਕੇ ਚਰਚਾਵਾਂ ਤੇਜ਼ ਨੇ, ਚਰਚਾਵਾਂ ਦਾ ਬਾਜ਼ਾਰ ਜਿਹੜਾ ਉਹ ਤੇਜ਼ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।